ਜੈਕਾਰਾ ਜਾਵੇ ਨਿਹਾਲ ਜਾਵੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਚਰਨਾਂ ਨੂੰ ਪਾਵੇ। ਜਾਵੇ ਨਿਹਾਲ ਜਾਵੇ ਬਾਬਾ ਫਤਿਹ ਸਿੰਘ ਜੀ ਦੇ ਚਰਨਾਂ ਨੂੰ ਪਾਵੇ।
ਸੋ ਭਾਈਚਾਰੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈਗੀ ਹੈ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਜਿਹੜਾ ਹੈਗਾ, ਉਸ ਨੂੰ ਸਹੀ ਸਲਾਮਤ ਜਿਹੜਾ ਹੈ ਅੱਜ ਕਮਿਊਨਿਟੀ ਦੇ ਆਪਣੀ ਆਪਸੀ ਗੱਠਜੋੜ ਦੇ ਕਰਕੇ ਜਿਹੜਾ ਸਹੀ ਸਲਾਮਤ ਜਿਹੜਾ ਉੱਥੋਂ ਪ੍ਰਾਪਤ ਕਰ ਲਿੱਤਾ ਗਿਆ, ਤੇ ਹੁਣ ਬੜੀ ਸ਼ਰਧਾ ਦੇ ਮੁਤਾਬਿਕ, ਗੁਰਮਰਿਆਦਾ ਦੇ ਮੁਤਾਬਿਕ ਜਿਹੜਾ ਉਹ ਸਰੂਪ ਸਾਹਿਬ ਨੂੰ ਜਿਹੜਾ ਉਹ ਗੁਰਦੁਆਰਾ ਸਾਹਿਬ ਜਿਹੜਾ ਉਹ ਲਿਜਾਇਆ ਜਾ ਰਿਹਾ। ਸੋ ਆਪਣੇ ਆਪ 'ਚ ਅਸੀਂ ਇੱਥੋਂ ਦੀ ਕਮਿਊਨਿਟੀ ਅਤੇ ਇੱਥੋਂ ਦੇ ਜਿਹੜੇ ਇਲੈਕਟਿਡ ਅਫੀਸ਼ੀਅਲਸ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦੀ ਹੈ ਕਿ ਉਹਨਾਂ ਨੇ ਆਪਣਾ ਲੰਮੇ ਸਮੇਂ ਤੋਂ ਜਿਹੜਾ ਇਹਦੇ ਵਿੱਚ ਯੋਗਦਾਨ ਪਾ ਕੇ ਜਿਹੜਾ ਇਸ ਅੱਜ ਜਿਹੜੀ ਸੇਵਾ ਲੱਗੀ ਹੋਈ ਸੀ ਉਸ ਨੂੰ ਪੂਰਨ ਕੀਤਾ। ਕੰਗ ਸਾਹਿਬ, ਮੈਂ ਕਹਿੰਦਾ ਕਿ ਅਖੀਰ ਤੇ ਸਾਰੀ ਜਿਹੜੀ ਕਮਿਊਨਿਟੀ ਪਿਛਲੇ ਤਿੰਨਾਂ ਦਿਨਾਂ ਦੇ ਵਿੱਚ ਜਿਹੜੀ ਆ ਅੱਖਾਂ ਦੇ ਵਿੱਚ ਅਥਰੂ ਸਨ ਉਹਨਾਂ ਦੇ ਕਿ ਇਹ ਕੀ ਵਾਪਰ ਗਿਆ ਸਾਡੇ ਨਾਲ, ਪਰ ਅੱਜ ਫੇਰ ਵੀ ਵਾਹਿਗੁਰੂ ਦੀ ਮਿਹਰ ਹੋਈ ਹੈ, ਸਾਡੇ ਸਿਰ ਦੇ ਉੱਤੇ ਕੋਈ ਕਲੰਕ ਨਹੀਂ ਲੱਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਕਿ ਜਿੰਨੇ ਸਾਡੇ today everybody elected official from the Nassau County and all the police officer and all the captain Bobby Cloete and uh, everybody. We are special thanks for that because that's why we are here. All the community come, whoever they came today. We are
and ਮੇਰੀ ਬੇਨਤੀ ਆਹੀ ਹੈ ਕਿ ਸਾਰੇ ਗੁਰੂ ਘਰਾਂ ਵੱਲੋਂ ਕਿ ਜੇ ਕਿਸੇ ਨੇ ਮਹਾਰਾਜ ਦਾ ਸਰੂਪ ਗੁਰੂ ਘਰ ਚੋਂ ਲੈ ਕੇ ਜਾਣਾ ਹੈ, ਪਲੀਜ਼ ਦੋ ਵਾਰੀ ਸੋਚ ਕੇ ਕਿਸੇ ਦੇ ਘਰ ਤੁਸੀਂ ਉਹ ਸਰੂਪ ਦੀ ਸੇਵਾ ਲਈ ਭੇਜੋ, ਕਿਉਂਕਿ ਜੇ ਇੱਦਾਂ ਦਾ ਸਿਚੁਏਸ਼ਨ ਫੇਰ ਆ ਗਿਆ, ਇਹ ਤੇ ਅਸੀਂ ਫੋਰਚੂਨੇਟ ਹਾਂ ਕਿ ਵੀਰਾਂ ਨੇ ਬੜਾ ਜ਼ੋਰ ਲਾ ਕੇ ਪੁਲਿਸ ਕਮਿਸ਼ਨਰ ਤੱਕ ਉਹਨਾਂ ਨੇ ਇਹ ਅ, ਮਹਾਰਾਜ ਦਾ ਸਰੂਪ ਬਾਹਰ ਅਸੀਂ ਕੱਢ ਸਕਦੇ, ਬ- ਬੇਅਦਬੀ ਤੋਂ ਬਚਾਅ ਹੋਇਆ। ਬਟ ਜੇ ਬੇਅਦਬੀ ਹੋ ਜਾਂਦੀ ਤੇ ਫਿਰ ਜ਼ਿੰਮੇਵਾਰ ਕੌਣ ਰਹਿਣਾ ਸੀ, right? So please everybody, let's all get together as a community and let's make sure this doesn't happen again.
ਠੀਕ ਕਾਕਾ ਭਾਜੀ, ਅਹ, ਆਪਣੇ ਆਪ 'ਚ ਹੁਣ ਇੱਥੋਂ ਕੀ ਸਮਝ ਲੈਣ ਦੀ ਲੋੜ ਹੈਗੀ ਹੈ, ਕੀ ਸਿੱਖਣ ਦੀ ਲੋੜ ਹੈ? ਕਿਉਂਕਿ ਇਹ ਘਟਨਾਕ੍ਰਮ ਨੇ ਜਿਹੜਾ ਹੈ ਦੁਨੀਆ ਭਰ ਦੇ ਵਿੱਚ ਜਿਹੜਾ ਨਿਊਯਾਰਕ ਨੂੰ ਬੜੇ ਵੱਖਰੇ ਤਰੀਕੇ ਨਾਲ ਜਿਹੜਾ ਹੈ ਉਹ ਬਦਨਾਮੀ ਦਵਾਈ ਹੈ ਕਿ ਕਮੇਟੀਆਂ ਜਿਹੜੀਆਂ ਹੈਗੀਆਂ ਨੇ ਉਹ ਕੀ ਇਸ ਤਰੀਕੇ ਨਾਲ ਅੱਜ ਅ, ਕਰ ਰਹੀਆਂ ਨੇ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੋਈ ਵੀ ਲੈ ਕੇ ਆਪਣੇ ਕਬਜ਼ੇ 'ਚ ਲੈ ਰਿਹਾ ਹੈ। ਤੁਹਾਨੂੰ ਕੀ ਲੱਗਦਾ ਕਿ ਹੁਣ ਆ ਸਾਰੀਆਂ ਜਥੇਬੰਦੀਆਂ ਨੂੰ ਬਹਿਣ ਦੀ ਲੋੜ ਹੈਗੀ ਹੈ, ਅੱਗੇ ਤੋਂ ਕੋਈ ਇਸ ਤਰ੍ਹਾਂ ਦਾ ਪਲਾਨ ਕਰਨ ਦੀ ਲੋੜ ਹੈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਵਾਪਰਨ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਘਟਨਾ ਤੋਂ ਤਾਂ ਅਸੀਂ ਪਹਿਲਾਂ ਹੀ ਮਤਲਬ ਕਿ ਸਾਰਿਆਂ ਨੇ ਹੁਣ ਵੀ ਵੀ ਹਰ ਸਾਰੇ ਗੁਰੂ ਘਰਾਂ ਵੱਲੋਂ ਤੇ ਸਾਰੇ ਜਥੇਬੰਦੀਆਂ ਵੱਲੋਂ ਇੱਕ ਮੀਟਿੰਗ ਸੱਦੀ ਜਾਊਗੀ ਵੀ ਜਿਵੇਂ ਕਿ ਕੋਈ ਵੀ ਪ੍ਰੋਗਰਾਮ ਹੁੰਦਾ ਜਾਂ ਸਹਿਜ ਪਾਠ ਲਈ ਗੁਰੂ ਗ੍ਰੰਥ ਸਾਹਿਬ ਘਰ 'ਚ ਜਾਂਦੇ ਨੇ। ਵੈਸੇ ਤਾਂ ਹੋਇਆ ਨਹੀਂ, ਇਹ ਪਹਿਲੀ ਵਾਰੀ ਆ। ਆਮ ਅਸੀਂ ਸਾਡੇ ਗੁਰੂ ਘਰ ਇੱਕ ਸੌ ਅਠਾਰਾਂ ਤੋਂ ਜਿੰਨੇ ਵੀ ਆ ਤਾਂ ਸੈਂਚੀਆਂ ਦਿੱਤੀਆਂ ਜਾਂਦੀਆਂ, ਜੇ ਕਿਸੇ ਕਹਿੰਦੇ ਆਪਦੇ ਘਰੇ ਜਾ ਕੇ ਪਾਠ ਕਰਨਾ, ਨਹੀਂ ਤਾਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਮਤਾ ਪਾਵਾਂਗੇ ਸਾਰਿਆਂ ਨੂੰ, ਕਿਉਂਕਿ ਬੜੀ ਦੁਨੀਆ ਭਰ ਦੇ ਵਿੱਚ ਜਿਹੜੀ ਕਿ ਸਾਡੀ ਬਦਨਾਮੀ ਹੋਣ ਵਾਲੀ ਗੱਲ ਆ ਵੀ ਗੁਰੂ ਸਾਹਿਬ ਦੀ ਬੇਇੱਜ਼ਤੀ ਹੋਣੀ ਆ ਨਾ ਨਾ ਜੇ ਕਿਤੇ ਇੱਥੇ ਉਹ ਸਰੂਪ ਉਰੇ ਪਰੇ ਕਰ ਜਾਂਦੇ ਤਾਂ ਸਾਡੇ ਲਈ ਬੜਾ ਔਖਾ ਸੀਗਾ। ਪਰ ਇਹ ਸਿੰਘਾਂ ਨੇ ਬਹੁਤ ਹੀ, ਜਿਵੇਂ ਕਹਿੰਦੇ ਹੁੰਦੇ ਆ, ਦੋਨੇ ਪਾਸੇ ਘਰ ਦੇ ਆਲੇ ਦੁਆਲੇ ਪੂਰੀ ਪਹਿਰਾ ਰੱਖਿਆ ਵਾ, ਤਾਂ ਕਰਕੇ ਇਹ ਸਫਲਤਾ ਹੋਈ ਅੱਜ। ਇਹਨਾਂ ਦਾ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਨੌਜਵਾਨਾਂ ਦਾ, ਜਿਨ੍ਹਾਂ ਨੇ ਜਿਵੇਂ ਕਹਿੰਦੇ ਦਿਨ ਪਰ ਰਾਤ ਇੱਕ ਕਰਤੀ, ਸੁੱਤੇ ਹੀ ਨਹੀਂ ਗਏ। ਸੋ ਗੁਰੂ ਕਾ ਮਹਾਰਾਜ ਸਾਹਿਬ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ। ਸਾਡਾ ਅ, ਛੋਟਾ ਜਿੰਮੀ ਮਤਲਬ ਸਭ ਤੋਂ ਜ਼ਿਆਦਾ ਇਹਨੇ ਜ਼ੋਰ ਲਾਇਆ, ਔਰ ਇਹਦੇ ਵਿੱਚ ਛੋਟੀ ਗੱਲ ਨਹੀਂ ਹੈਗੀ, ਸਾਰਾ ਕੁਝ ਦਾਅ ਤੇ ਲੱਗ ਜਾਂਦਾ। ਜਦੋਂ ਪੁਲਿਸ ਆ ਕੇ ਕਰਦੀ ਆ ਤਾਂ ਸਭ ਤੋਂ ਪਹਿਲਾਂ ਇਹਦੀ ਆਈਡੀ ਲਈ ਆ ਉਹਨਾਂ ਨੇ। ਬੜੀਆਂ ਗੱਲਾਂ ਬੱਚਾ ਪੈਂਦੀ ਆ, ਖਾ- ਬੜੀ ਔਖੀ ਆ ਪੰਥ ਦੀ ਸੇਵਾ, ਪਰ ਅਰਦਾਸ ਕਰਦੇ ਆ ਇਹ ਪਰਿਵਾਰ ਤੇ ਮਹਾਰਾਜ ਸਾਰਿਆਂ ਨੂੰ ਚੜ੍ਹਦੀਆਂ ਕਲਾ ਬਖਸ਼ੇ।
ਸੋ ਵੀਰ, ਅ, ਲਗਾਤਾਰ ਐਤਵਾਰ ਤੋਂ ਜਿਹੜਾ ਹੈ ਤੁਸੀਂ ਦਿਨ ਰਾਤ ਇੱਥੇ ਇੱਕ ਕਰ ਦਿੱਤਾ ਅਤੇ ਵਿੱਚ ਵਿੱਚ ਤੁਸੀਂ ਜਿਹੜਾ ਕਮਿਊਨੀਕੇਟ ਵੀ ਕਰਦੇ ਰਹੇ ਕਿ ਮਾਨਸਿਕ ਤੌਰ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਇਹ ਪ੍ਰਪੇਅਰ ਕੀਤਾ ਜਾਵੇ ਕਿ ਕੋਈ ਕਿਸ ਤਰੀ ਕਿਸੇ ਤਰੀਕੇ ਦੀ ਗੁਸਤਾਖੀ ਨਾ ਹੋਵੇ, ਅਤੇ ਤੁਸੀਂ ਇਹ ਅ, ਮੇਰੇ ਹਿਸਾਬ ਨਾਲ ਜਿੰਨਾ ਵੀ ਮੈਨੂੰ ਪਤਾ ਲੱਗਾ ਹੈ ਕਿ ਇਹ ਪੱਕਾ ਕੀਤਾ ਕਿ ਉਹਨੂੰ ਪ੍ਰਪੇਅਰ ਕੀਤਾ ਜਾਵੇ ਕਿ ਉਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੀੜ ਹੈ ਉਹਦੇ ਨਾਲ ਕਿਸੇ ਵੀ ਤਰੀਕੇ ਦੀ ਕੋਈ ਛੇੜਛਾੜ ਨਾ ਹੋਵੇ। ਅੱਜ ਫਾਈਨਲੀ ਜਦੋਂ ਰਿਜ਼ਲਟ ਆਉਂਦੇ ਨੇ, ਲੱਗਦਾ ਕਿ ਉਹ ਜਿਹੜੇ ਕਾਰਜ ਕੀਤੇ ਨੇ ਉਹ ਸਫਲ ਹੋਏ ਨੇ ਤੇ ਉਹਨਾਂ ਦੀ ਇੱਕ ਮਿਹਨਤ ਜਿਹੜੀ ਹੈ, ਅ, ਕਾਮਯਾਬ ਹੋਈ ਹੈ।
ਘਟਨਾਕ੍ਰਮ ਕੀ ਹੋਇਆ, ਉਹ ਵੀ ਦੱਸੋ ਥੋੜਾ ਜਿਹਾ।
ਹਾਂਜੀ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਣੇ ਆਪ ਨੂੰ ਬੜਾ ਲੱਕੀ ਸਮਝਦੇ ਹਾਂ ਕਿ ਮਹਾਰਾਜ ਨੇ ਸਾਰਿਆਂ ਦੀ ਲਾਜ ਰੱਖੀ, ਕਿਉਂਕਿ ਜੋ ਇਹ ਲੇਡੀਜ਼ ਦੇ ਹਾਲਾਤ ਸੀਗੇ ਜਾਂ ਜੋ ਬਿਜ਼ਨਸ 'ਚ ਹੈਗੀ ਆ, ਤਾਂ ਦਿਲ ਬਹੁਤ ਡਰਦਾ ਸੀ ਕਿ ਕਿਤੇ ਮਹਾਰਾਜ ਸਰੂਪ ਇੱਥੇ ਹੋਣ, you know ਸਹੀ ਕੰਡੀਸ਼ਨ 'ਚ ਹੋਣ, ਉਹਨਾਂ ਨਾਲ ਛੇੜਛਾੜ ਨਾ ਹੋਈ ਹੋਵੇ, ਕੋਈ ਬੇਅਦਬੀ ਨਾ ਹੋਈ ਹੋਵੇ। ਸੋ ਚਾਰ ਪੰਜ ਦਿਨਾਂ ਤੋਂ ਸਾਰੀ ਸਤਿਕਾਰ ਕਮੇਟੀ, ਬੜੈਚ ਭਾਈ ਹੋਣੀ, ਬੂਟੇ ਭਾਈ ਹੋਣੀ, ਬਲਾਕੇ ਭਾਈ ਹੋਣੀ, ਜਿੰਮੀ ਹੋਣੀ, ਸਾਰੇ ਅਸੀਂ ਰਲ ਕੇ ਤਾਂ ਮਹਾਰਾਜ ਦੀ ਕਿਰਪਾ ਸਦਕਾ ਪਹਿਰਾ ਦਿੱਤਾ। ਮਹਾਰਾਜ ਨੇ ਫੁੱਲ ਚਾੜੇ ਹੋਆ, ਮਹਾਰਾਜ ਦਾ ਬਹੁਤ ਬਹੁਤ ਧੰਨਵਾਦ। ਅਸੀਂ ਲੱਕੀ ਸਮਝਦੇ ਹਾਂ ਕਿ ਅਸੀਂ ਇਸ ਤੋਂ ਆਪਣਾ ਤਿਲ ਫੁੱਲ ਪਾ ਸਕੇ ਜੀ।
ਤੇ ਅੱਜ ਜਿਹੜਾ ਘਟਨਾਕ੍ਰਮ ਵਾਪਰਿਆ, ਹੁਣ ਕਿੰਨੇ ਦੋਸ਼ੀ ਜਿਹੜੇ ਨੇ ਗ੍ਰਿਫਤਾਰ ਕੀਤੇ ਗਏ ਨੇ? ਕਿਉਂਕਿ ਤੁਸੀਂ ਵੀ ਅੰਦਰ ਗਏ ਸੀ, ਅ, ਸਭ ਕੁਝ ਤੁਸੀਂ ਆਪਣੀ ਅੱਖੀਂ ਵੇਖਿਆ, ਉਹ ਥੋੜਾ ਦੱਸਣ ਦੀ ਕੋਸ਼ਿਸ਼ ਕਰੋ।
ਇਹ ਜੀ ਇਹ ਇਹ ਡੀਪ ਕੰਸਪੀਰਸੀ ਲੱਗਦੀ ਆ, ਕਿਉਂਕਿ ਅੰਦਰੋਂ ਗਨ ਵੀ ਮਿਲੀ ਆ ਜੀ, ਤਾਂ ਇਹ ਥੋੜਾ ਸਾਨੂੰ ਕੋਈ ਸਸਪੀਸ਼ੀਅਸ ਬੰਦੇ ਵੀ ਦੇਖਣ ਨੂੰ ਮਿਲੇ, ਜਿਸ ਕਰਕੇ ਸੰਗਤ ਨੂੰ ਮਾਫੀ ਚਾਹੁੰਦੇ ਆ ਕਿ ਸੰਗਤ ਨੂੰ ਥੋੜਾ ਇੱਕ ਬੁਲਾ ਕੇ ਅੱਗੇ ਆਉਣਾ ਪਿਆ।
ਕਿਉਂਕਿ ਉੱਥੇ ਕਾਫੀ ਜ਼ਿਆਦਾ ਰਸ਼ ਹੋ ਗਿਆ। ਸਭ ਤੋਂ ਪਹਿਲਾਂ ਤਾਂ ਜੀ ਸੰਗਤ ਦਾ ਬਹੁਤ ਜ਼ਿਆਦਾ ਧੰਨਵਾਦ ਆ। ਸਾਨੂੰ ਇੰਨੀ ਉਮੀਦ ਨਹੀਂ ਸੀ ਕਿ ਇੰਨਾ ਇੱਥੇ ਰਸ਼ ਹੋ ਜਾਏਗਾ, ਦਸ ਬਲਾਕਾਂ ਤੱਕ ਗੱਡੀਆਂ ਦੀ ਪਾਰਕ ਖਤਮ। ਸੋ ਸਾਰਿਆਂ ਦਾ ਬਹੁਤ ਧੰਨਵਾਦ ਆ। ਸਾਡੇ ਕੋਲ ਵਰਡ ਨਹੀਂ ਹੈਗੇ। ਕੱਲ੍ਹ ਮਹਾਰਾਜ ਕਿੰਨਾ ਬੇਅੰਤ ਆ ਦੇਖੋ, ਕੱਲ੍ਹ ਇਸ ਟਾਈਮ ਅਸੀਂ ਸਾਰੇ ਮੁਰਝਾਏ ਹੋਏ ਸੀਗੇ, ਸੋਚਦੇ ਸੀ ਕਿ ਮਹਾਰਾਜ ਕਿੱਥੇ ਹੋਣਗੇ, ਕਿੱਦਾਂ ਹੋਣਗੇ, ਕਿਸ ਹਾਲਤ 'ਚ ਹੋਣਗੇ। ਤਾਂ ਅੱਜ ਮਹਾਰਾਜ ਨੇ ਇੰਨੀ ਕਿਰਪਾ ਕੀਤੀ ਕਿ ਕਵੀਂਸ ਦਾ ਕੇਸ ਬੰਦ ਹੋਇਆ, ਕਵੀਂਸ ਦੀ ਰਿਪੋਰਟ ਬੰਦ ਹੋਈ, ਨਵੀਂ ਰਿਪੋਰਟ ਨੈਸਾ ਕਾਉਂਟੀ ਫਾਈਲ ਹੋਈ। ਤਾਂ ਮਹਾਰਾਜ ਦੀ ਕਿਰਪਾ ਸਦਕਾ ਰਾਈਟ ਅਵੇ ਸਾਨੂੰ ਸਰਚ ਵਾਰੰਟ ਦੇ ਵੀ you know application ਸਾਡੀ ਅਪਰੂਵ ਹੋ ਗਈ, ਜਿਹਦੇ ਸਦਕਾ ਸਾਰੀ ਸੰਗਤ ਦੇ ਸਹਿਯੋਗ ਨਾਲ, ਸਾਰੇ ਭਰਾਵਾਂ ਦੇ ਸਹਿਯੋਗ ਨਾਲ ਮਹਾਰਾਜ ਨੇ ਸਾਰਿਆਂ ਦੀ ਲਾਜ ਰੱਖੀ, ਨਿਊਯਾਰਕ ਦੀ ਲਾਜ ਰੱਖੀ, ਸਾਰੀ ਕੌਮ ਦੀ ਲਾਜ ਰੱਖੀ। ਆਪਣੇ ਆਪ ਨੂੰ ਬੜੇ ਲੱਕੀ ਸਮਝਦੇ ਹਾਂ, ਵਰਡ ਨਹੀਂ ਹੈਗੇ ਭਾਜੀ, ਪਰ thank you so ਮੱਚ। ਰੱਬ ਦਾ ਬਹੁਤ ਸ਼ੁਕਰ ਹੈ, ਸੰਗਤ ਦਾ ਬਹੁਤ ਧੰਨਵਾਦ ਆ।
ਸਰੂਪ ਨੂੰ ਚੈੱਕ ਕੀਤਾ ਗਿਆ, ਸਰੂਪ ਬਿਲਕੁਲ ਠੀਕ ਠਾਕ ਨੇ ਜੀ?
ਸਰੂਪ ਬਿਲਕੁਲ ਠੀਕ ਠਾਕ ਆ ਜੀ। ਪੂਰਾ ਡਿਟੇਲ ਨਾਲ ਅਸੀਂ ਗੁਰੂ ਘਰੇ ਜਾ ਕੇ ਪੰਜ ਚਾਰ ਪੰਜ ਪੰਜ ਪਿਆਰੇ ਸਿੰਘ ਉਹ ਦੇਖਣਗੇ ਸਾਰੇ ਅੰਗ ਬਾਏ ਅੰਗ। ਤਾਂ ਮਹਾਰਾਜ ਦੀ ਕਿਰਪਾ ਆ, ਸਰੂਪ ਬਿਲਕੁਲ ਵਧੀਆ ਕੰਡੀਸ਼ਨ 'ਚ ਆ। ਤਾਂ ਸਾਰਿਆਂ ਦੀ ਲਾਜ ਮਹਾਰਾਜ ਨੇ ਰੱਖੀ ਜੀ।
ਕਿੰਨੇ ਲੋਕੀ ਅਰੈਸਟ ਹੋਏ ਨੇ ਹੁਣ ਤੱਕ?
ਦੋ ਲੋਕੀ ਅਰੈਸਟ ਹੋਏ ਨੇ ਜੀ। ਇੱਕ ਤਾਂ ਜਿਹੜੀ ਲੇਡੀਜ਼ ਹੈਗੀ ਸੀ, ਇੱਕ ਉਹਦਾ ਜੋ ਬੁਆਏਫ੍ਰੈਂਡ ਦੱਸਦੇ ਆ। ਤਾਂ ਵੈਪਨ ਵਗੈਰਾ ਵੀ ਅੰਦਰੋਂ ਮਿਲੇ ਵਾ। ਤਾਂ ਸਟਰੀਟ ਦੇ ਉੱਤੋਂ ਜਿਹੜੀ ਸ਼ਾਕਿੰਗ ਚੀਜ਼ ਆ, ਸਟਰੀਟ ਦੇ ਉੱਤੋਂ ਗੱਡੀਆਂ ਦੇ ਥੱਲੋਂ ਵੀ ਵੈਪਨ ਮਿਲੇ ਆ। ਸੋ ਜੋ ਦੇਖਣ 'ਚ ਆ ਰਿਹਾ ਕਿ ਜਿੱਦਾਂ ਇਹ ਕੋਈ ਗੈਂਗ ਰਿਲੇਟਡ ਮਸਲਾ ਹੋ ਸਕਦਾ, ਕੋਈ ਧਰਮ ਪਰਿਵਰਤਨ, ਜਿੱਦਾਂ ਗਰੂਮਿੰਗ ਦੀ ਗੱਲ ਯੂਕੇ ਚੱਲਦੀ ਆ। ਸੋ ਮਹਾਰਾਜ ਨੇ ਵਧੀਆ ਕੀਤਾ ਕਿ ਇਹ ਸ਼ੁਰੂ ਹੋਣ ਤੋਂ ਪਹਿਲਾਂ ਹੀ ਇਹਨੂੰ ਨੱਥ ਪਾ ਲਈ ਗਈ। ਸੋ ਅੱਗੇ ਇਨਵੈਸਟੀਗੇਸ਼ਨ ਚੱਲੂਗੀ, ਜਿੱਦਾਂ ਜਿੱਦਾਂ ਇਨਫੋਰਮੇਸ਼ਨ ਆਊਗੀ ਆਪਾਂ ਸੰਗਤ ਨਾਲ ਸ਼ੇਅਰ ਕਰੂੰਗੇ।
ਚਲੋ, ਆਪਣੇ ਆਪ 'ਚ ਕਹਿ ਸਕਦੇ ਹਾਂ ਕਮਿਊਨਿਟੀ ਦਾ ਬਹੁਤ ਇੱਥੇ ਜਿਹੜਾ ਆਪਸੀ ਏਕਾ ਰਿਹਾ ਅਤੇ ਇਸ ਏਕੇ ਦੇ ਸਦਕਾ ਵੀ ਇਹ ਆਪਣੇ ਆਪ 'ਚ ਪਹਿਲੀ ਇਹੋ ਜਿਹੀ ਘਟਨਾ ਜਿਹੜੀ ਇੱਥੋਂ ਦੇ ਡਿਪਾਰਟਮੈਂਟ ਨੂੰ ਵੀ ਜਿਹੜੀ ਹੈ ਅ, ਵੇਖਣੀ ਪਈ ਹੈ ਜਾਂ ਉਹਦੇ ਉੱਤੇ ਕੰਮ ਕਰਨਾ ਪਿਆ ਹੈ, ਕਿਉਂਕਿ ਇੱਥੋਂ ਦੇ ਪੁਲਿਸ ਡਿਪਾਰਟਮੈਂਟ ਨੂੰ ਨਹੀਂ ਪਤਾ ਹੈਗਾ ਕਿ ਕੀ ਕਰਨਾ ਹੈ, ਲੇਕਿਨ ਕਮਿਊਨਿਟੀ ਨੇ ਆਪਣੇ ਸਹਿਯੋਗ ਦੇ ਸਦਕਾ ਲਗਾਤਾਰ ਉਹਨਾਂ ਨੂੰ ਸਮਝਾਇਆ ਵੀ ਕਿ ਸਾਡੇ ਵਾਸਤੇ ਅ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੀੜ ਹੈ ਉਹਦੀ ਕੀ ਅਹਿਮੀਅਤ ਹੈਗੀ ਆ, ਉਹਨਾਂ ਦੇ ਸਰੂਪ ਨੂੰ ਅਸੀਂ ਕਿਸ ਤਰੀਕੇ ਨਾਲ ਸਤਿਕਾਰ ਦਿੰਦੇ ਆ। ਤੇ ਉਹ ਤੋਂ ਬਾਅਦ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਵੀ ਜਿਹੜਾ ਹਰਕਤ ਦੇ ਵਿੱਚ ਆਇਆ। ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਨੇ, ਅਸਮਾਨ ਦੇ ਵਿੱਚ ਦੋ ਹੈਲੀਕਾਪਟਰ ਜਿਹੜੇ ਲਗਾਤਾਰ ਉੱਡਦੇ ਰਹੇ ਅਤੇ ਪੰਜਾਹ ਤੋਂ ਵੱਧ ਜਿਹੜੀਆਂ ਪੁਲਿਸ ਡਿਪਾਰਟਮੈਂਟ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਇੱਥੇ ਖੜੀਆਂ ਸਨ। ਇੱਥੇ ਹਰੇਕ ਤਰੀਕੇ ਦਾ ਪੁਲਿਸ ਡਿਪਾਰਟਮੈਂਟ ਨੇ ਜਿਹੜਾ ਪ੍ਰਬੰਧ ਕੀਤਾ ਸੀ, ਲੇਕਿਨ ਇੱਕ ਸੰਕੇਤ ਦਿੱਤਾ ਗਿਆ ਹੈ ਕਿ ਜੋ ਕੁਝ ਪੰਜਾਬ ਦੇ ਵਿੱਚ ਵਾਪਰਿਆ ਉਹ ਵਾਪਰਦਾ ਹੋਵੇਗਾ, ਲੇਕਿਨ ਅਮਰੀਕਾ ਦੇ ਵਿੱਚ ਕਦੀ ਵੀ ਇਸ ਤਰੀਕੇ ਦੀ ਘਟਨਾ ਨੂੰ ਜਿਹੜੀ ਹੈ ਨਾ ਹੋਣ ਦਿੱਤੀ ਜਾਵੇਗੀ ਤੇ ਜਿਹੜਾ ਸੋਚੇਗਾ ਉਹਦਾ ਵੀ ਹਸ਼ਰ ਜਿਹੜਾ ਇਸੇ ਤਰੀਕੇ ਨਾਲ ਜਿਹੜਾ ਹੋਵੇਗਾ।
ਸੋ ਲਾਸਟਲੀ ਇੱਕ ਹੋਰ ਰਿਕੁਐਸਟ ਆ ਜੀ, ਜਿਹੜਾ ਗੁਰੂ ਘਰ ਦਾ ਸਰੂਪ ਆਪਾਂ ਕਿਸੇ ਨੂੰ ਦੇ ਦਿੰਦੇ ਆ ਜੀ, ਪਹਿਲੀ ਗੱਲ ਤਾਂ ਪੰਜ ਸਿੱਖ ਪੰਜ ਸਿੰਘਾਂ ਦੀ ਆਪਣੇ ਦੀ ਹਾਜ਼ਰੀ ਦੇ ਵਿੱਚ ਸਰੂਪ ਜਾਣੇ ਚਾਹੀਦੇ ਆ। ਸੋ ਇਹ ਜਿੱਦਾਂ ਲੇਡੀ ਦੀ ਐਗਜ਼ਾਮਪਲ ਲਈਏ, ਸਿਰਫ ਉਹ ਖੁਦ ਸੀਗੀ ਤਾਂ ਗ੍ਰੰਥੀ ਸਿੰਘ ਨਾਲ ਸੀਗਾ। ਸੋ ਮਹਾਰਾਜ ਦੀ ਬੇਅਦਬੀ ਜਿੱਦਾਂ ਆਪਾਂ ਕਹਿ ਸਕਦੇ ਹਾਂ, ਹੋਣ ਤੋਂ ਬਹੁਤ ਬਚੀ ਹੋ ਆ। ਸੋ ਇਹ ਅਪ ਕਹਿੰਦੇ ਨਾ, man's not a fool who makes a mistake.
Man's a fool who makes the same mistake over. ਸੋ ਇਹ ਗਲਤੀ ਤੋਂ ਆਪਾਂ ਅਗਰ ਸਿੱਖ ਲਿਆ ਤਾਂ ਫਿਰ ਤਾਂ ਆਪਾਂ ਉਹਦਾ ਸਾਨੂੰ ਕੋਈ ਫਾਇਦਾ ਮਿਲੂਗਾ। So let's not repeat this. ਇਹ ਇਹ ਛੋਟੀ ਗਲਤੀ ਨਹੀਂ ਸੀਗੀ, ਮਹਾਰਾਜ ਨੇ ਸਾਰਿਆਂ ਦੀ ਲਾਜ ਰੱਖੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਤੋਂ ਬਾਅਦ ਜਿਹੜਾ ਅਖੀਰ ਦੇ ਵਿੱਚ ਇੱਕ ਫੈਸਲਾ ਜਿਹੜਾ ਉਹ ਕੀਤਾ ਗਿਆ ਹੈ ਕਿ ਅ, ਜਿਸ ਤਰ੍ਹਾਂ ਹੁਣ ਤੱਕ ਸੁਣਨ ਨੂੰ ਮਿਲਿਆ ਕਿ ਸਾਰੀਆਂ ਗੁਰਦੁਆਰਾ ਦੀਆਂ ਕਮੇਟੀਆਂ ਜਿਹੜੀਆਂ ਨੇ ਉਹਨਾਂ ਨੂੰ ਇਕੱਠਾ ਕੀਤਾ ਜਾਏਗਾ। ਇਕੱਠਾ ਕਰਨ ਤੋਂ ਬਾਅਦ ਜਿਹੜਾ ਹੈ, ਇਹ ਹੁਣ ਪੱਕਾ ਕੀਤਾ ਜਾਏਗਾ ਕਿ ਅੱਗੇ ਤੋਂ ਇਸ ਤਰੀਕੇ ਦੀ ਗੁਸਤਾਖੀ ਜਿਹੜੀ ਹੈ ਨਾ ਹੋਵੇ, ਇਸ ਤਰ੍ਹਾਂ ਦੀ ਮਿਸਟੇਕ ਜਿਹੜੀ ਹੈ ਨਾ ਹੋਵੇ, ਤੇ ਬਿਲਕੁਲ ਘੋਖ ਕਰਨ ਤੋਂ ਬਾਅਦ ਹੀ ਜਿਹੜਾ ਹੈ ਕਿਸੇ ਦੇ ਘਰ ਵਾਸਤੇ ਜਿਹੜਾ ਪ੍ਰਕਾਸ਼ ਕੀਤਾ ਜਾਣਾ ਹੈ, ਉਹਦੀ ਜਿਹੜੀ ਹੈ ਸਹਿਮਤੀ ਦਿੱਤੀ ਜਾਵੇ, ਕਿਉਂਕਿ ਇਸ ਤਰੀਕੇ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਇੱਕ ਵਾਰੀ ਹੁੰਦੀਆਂ ਨੇ, ਬਾਰ-ਬਾਰ ਕਰਾਂਗੇ ਤਾਂ ਇਹ ਆਪਣੇ ਆਪ 'ਚ ਲੋਕ ਸਾਨੂੰ ਹੀ ਜਿਹੜਾ ਉੱਥੇ ਬੇਵਕੂਫ ਕਹਿਣਗੇ। ਸੋ ਇਹਦੇ ਉੱਤੇ ਹਾਲ ਦੀ ਘੜੀ ਜਿਹੜੀ ਹੈ ਸਾਰੀਆਂ ਕਮੇਟੀਆਂ ਨੇ ਸਹਿਮਤੀ ਵੀ ਜਤਾਈ ਹੈ। ਜਿੰਨੇ ਵੀ ਇੱਥੇ ਗੁਰੂ ਘਰ ਨੇ, ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪੱਕਾ ਕੀਤਾ ਜਾਏਗਾ ਕਿ ਇਸ ਤਰੀਕੇ ਦੀ ਹੋਰ ਗਲਤੀਆਂ ਜਿਹੜੀਆਂ ਨਾ ਹੋਣ ਤੇ ਜਿਹੜੇ ਕਿਤੇ ਨਾ ਕਿਤੇ ਜਿਹੜੀਆਂ ਕਿਤੇ ਨਾ ਕਿਤੇ ਖਾਮੀਆਂ ਨੇ, ਉਹਨਾਂ ਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਦੂਰ ਕੀਤਾ ਜਾਵੇਗਾ। ਮੈਂ ਮਨੀਸ਼ ਪਿਆਲਾ, ਨਿਊਯਾਰਕ ਤੋਂ।